ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਲਿਆਂਦੇ ਆਂਵਲੇ, ਆਂਵਲਿਆਂ ਦੀ ਅੱਜ ਨਵੀਂ ਰੈਸਪੀ ਬਣਾਉਂਦੇ ਹਾਂ ਆਪਾਂ। ਤੇ ਇਹਨਾਂ ਨੂੰ ਆਪਾਂ ਦੇਖੋ ਪਾਣੀ ਨਾਲ ਧੋ ਲਏ ਚੰਗੀ ਤਰ੍ਹਾਂ। ਹੁਣ ਪਾਣੀ ਪਾ ਕੇ ਆਪਾਂ ਇਹਨਾਂ ਨੂੰ ਬੋਇਲ ਕਰਨ ਲੱਗੇ ਹਾਂ। ਬੋਇਲ ਕਰ ਲਏ, ਬੋਇਲ ਕਰਕੇ ਆਪਾਂ ਇਹਨਾਂ ਦੀਆਂ ਗਿਟਕਾਂ ਨੂੰ ਅਲੱਗ ਕਰ ਲਿਆ। ਤੇ ਅਲੱਗ ਕਰਕੇ ਆਪਾਂ ਪਹਿਲਾਂ ਮਿਕਸੀ ਵਿੱਚ ਨਾ ਥੋੜ੍ਹੀ ਜਿਹੀ ਚੀਨੀ ਗ੍ਰਾਈਂਡ ਕਰ ਲਈ ਸੀ, ਉਹੀ ਮਿਕਸੀ ਵਿੱਚ ਆਪਾਂ ਇਹਨੂੰ ਤੇ ਆਂਵਲੇ ਨੂੰ ਤੇ ਗੁੜ ਕੁੱਟ ਲਿਆ। ਗੁੜ ਕੁੱਟ ਕੇ ਇਹਦੇ ਵਿੱਚ ਪਾ ਲਿਆ, ਗ੍ਰਾਈਂਡ ਕਰ ਲਿਆ, ਚੰਗੀ ਤਰ੍ਹਾਂ ਪੇਸਟ ਬਣਾ ਲਿਆ। ਵਿੱਚ ਹੀ ਥੋੜ੍ਹੀ ਜਿਹੀ ਚੀਨੀ ਪਾ ਲਈ, ਥੋੜ੍ਹਾ ਗੁੜ ਪਾ ਲਿਆ, ਬਾਕੀ ਕਿੱਲੋ ਆਂਵਲੇ ਸੀ ਉਹ ਪਾ ਲਏ। ਗੁੜ ਔਰ ਚੀਨੀ ਮਿਕਸ ਕਰਕੇ ਅੱਧਾ ਕਿੱਲੋ, ਆਂਵਲਿਆਂ ਦਾ ਕਿੱਲੋ ਹੋ ਗਏ। ਇਹਨਾਂ ਨੂੰ ਆਪਾਂ ਪੇਸਟ ਬਣਾ ਕੇ, ਪੇਸਟ ਕੜਾਹੀ ਵਿੱਚ ਕੱਢ ਕੇ ਹੁਣ ਆਪਾਂ ਇਹਨਾਂ ਨੂੰ ਗਰਮ ਕਰਨ ਲੱਗੇ ਹੋਏ ਹਾਂ। ਤੇ ਆਪਾਂ ਇਹਦੀਆਂ ਨਾ ਨਵੀਂ ਰੈਸਪੀ ਬਣਾ ਰਹੇ ਹਾਂ। ਦੇਖੋ, ਇਹਦੇ ਵਿੱਚ ਆਪਾਂ ਨਾ ਬਲੈਕ ਸਾਲਟ ਪਾ ਲਿਆ ਤੇ ਸਾਰੇ ਮਸਾਲੇ ਜਿੰਨੇ ਵਧੀਆ ਨੇ ਤੁਹਾਨੂੰ ਲੱਗਦੇ ਨੇ, ਆਪਣੇ ਸਵਾਦ ਅਨੁਸਾਰ ਪਾਓ। ਵੀਡੀਓ ਮੇਰੀ ਸ਼ੇਅਰ ਕਰ ਦਿਓ ਪਲੀਜ਼। ਆਂਵਲਿਆਂ ਦਾ ਮੌਸਮ ਆ, ਤਾਂ ਕਿ ਸਾਰੇ ਹੀ ਇਹ ਆਂਵਲਿਆਂ ਦੀ ਰੈਸਪੀ ਬਣਾ ਸਕਣ। ਚਾਹੇ ਇੱਕ ਸਾਲ ਰੱਖ ਲਿਓ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਬਲੈਕ ਸਾਲਟ ਪਾ ਲਿਆ, ਸਿੰਪਲ ਸਾਲਟ ਪਾ ਲਿਆ ਤੇ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਣੀ ਆ, ਜਵੈਣ, ਰੈੱਡ ਮਿਰਚ ਤੇ ਭੁੱਜਿਆ ਹੋਇਆ ਜੀਰਾ ਪਾਊਡਰ, ਇਹ ਆਪਾਂ ਬਣਾ ਲੈ ਪਾ ਲੈਣਾ। ਦੇਖੋ, ਹੁਣ ਆਪਾਂ ਇਹਨੂੰ ਇਹਦੇ ਵਿੱਚ ਤੇ ਰੱਖ ਕੇ ਮਾਈਕ੍ਰੋਵੇਵ ਦੇ ਇਹਨੂੰ ਹਿਲਾਈ ਹੋ ਜਾਣਾ। ਹਾਂਜੀ, ਦੇਖੋ ਹੁਣ ਇਹ ਚੱਲ ਰਿਹਾ ਇੰਡਕਸ਼ਨ। ਤੇ ਆਪਾਂ ਜਿੰਨਾ ਚਿਰ ਇਹਦੇ ਵਿੱਚ ਚੀਨੀ ਔਰ ਇਹ ਪੂਰਾ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਜਾਂਦੇ ਤੇ ਗਾੜਾ ਨਹੀਂ ਹੋ ਜਾਂਦੇ, ਤੇ ਆਪਾਂ ਇਹਨੂੰ ਹਿਲਾਉਂਦੇ ਜਾਣਾ, ਹਿਲਾਉਂਦੇ ਜਾਣਾ ਜਦ ਤੱਕ ਨਾ ਹੱਥ 'ਤੇ ਬਣਾ ਕੇ ਗੋਲੀ ਦੇਖ ਲਿਓ ਤੇ ਚੀਨੀ ਦੀ ਚਾਸ਼ਨੀ ਟਾਈਪ ਬਣ ਜੂਗੀ ਆਂਵਲੇ 'ਚ। ਆਹ ਦੇਖੋ, ਇਹ ਆਪਾਂ ਹੁਣ ਬਣਾ ਲਿਆ ਸੀ, ਠੰਡਾ ਹੋ ਕੇ ਆਪਾਂ ਇਹਦੇ ਵਿੱਚ ਕੱਢ ਲਿਆ ਪਲੇਟ 'ਚ। ਆਪਾਂ ਹੁਣ ਇਹਦੀਆਂ ਗੋਲੀਆਂ ਬਣਾਵਾਂਗੇ, ਜਿਵੇਂ ਨਿੱਕੇ ਹੁੰਦੇ ਗੋਲੀਆਂ ਖਾਂਦੇ ਹੁੰਦੇ ਸੀ, ਖੱਟ ਮਿੱਠੀਆਂ ਗੋਲੀਆਂ। ਇਹ ਖੱਟ ਮਿੱਠੀਆਂ ਗੋਲੀਆਂ ਬਣ ਰਹੀਆਂ ਨੇ। ਆਹ ਦੇਖੋ, ਆਸਾਨੀ ਨਾਲ ਵੱਟੀਆਂ ਜਾ ਰਹੀਆਂ ਨੇ। ਇੰਨਾ ਆਪਾਂ ਰਝਾਉਣਾ ਇਹਨੂੰ ਕਿ ਆਸਾਨੀ ਨਾਲ ਗੋਲੀਆਂ, ਫਿਰ ਠੰਡਾ ਕਰਕੇ ਗੋਲੀਆਂ ਵੱਟ ਲੈਣੀਆਂ ਨੇਗੀਆਂ। ਤੇ ਇਸ ਤਰ੍ਹਾਂ ਸਾਰੇ ਦੀਆਂ ਗੋਲੀਆਂ ਵੱਟ ਲਓ। ਇੱਕ ਸਾਲ ਜਿੰਨਾ ਚਿਰ ਖਤਮ ਨਹੀਂ ਹੁੰਦੀਆਂ ਉਨਾ ਚਿਰ ਇਹ ਰੈਸਪੀ ਸਾਰਿਆਂ ਨੇ ਆਂਵਲਾ ਖਾਣਾ ਬਹੁਤ ਜ਼ਰੂਰੀ ਹੈ, ਆਈਜ਼ ਲਈ, ਸਿਹਤ ਲਈ ਗੁਣਕਾਰੀ ਆ। ਕਹਿੰਦੇ ਸਿਆਣੇ ਦਾ ਕਿਹਾ ਤੇ ਆਂਵਲੇ ਦਾ ਖਾਧਾ ਬਾਅਦ ਵਿੱਚ ਹੀ ਪਤਾ ਲੱਗਦਾ। ਤੇ ਇਸ ਤਰ੍ਹਾਂ ਜਿਵੇਂ ਤੁਹਾਡੇ ਬੱਚੇ ਉਂਝ ਆਂਵਲੇ ਦਾ ਅਚਾਰ ਨਹੀਂ ਖਾਂਦੇ, ਆਂਵਲੇ ਦਾ ਮੁਰੱਬਾ ਨਹੀਂ ਖਾਂਦੇ, ਤੇ ਖੱਟ ਮਿੱਠੀਆਂ ਗੋਲੀਆਂ ਨੇ, ਇਹਨਾਂ ਨੂੰ ਕੋਈ ਵੀ ਬੱਚਾ ਇਨਕਾਰ ਨਹੀਂ ਕਰ ਸਕਦਾ। ਤੇ ਜਿਹੜੀ ਆਪਾਂ ਚੀਨੀ ਦਾ ਪੀਸੀ ਸੀਗੀ, ਉਹ ਦੇਖੋ, ਜਿਹੜੀ ਚੀਨੀ ਪੀਸੀ ਸੀਗੀ ਤੇ ਉਹਦੇ ਵਿੱਚ ਹੁਣ ਆਂਵਲੇ ਦੀਆਂ ਗੋਲੀਆਂ ਹੁਣ ਆਪਾਂ ਕਰ ਲਈਆਂ, ਉਹਨਾਂ ਨੂੰ ਮਿਕਸ ਕਰ ਲੈਣਾ। ਆਂਵਲੇ ਦੇ ਵਿੱਚ ਵਿਟਾਮਿਨ ਏ ਹੁੰਦਾ, ਵਿਟਾਮਿਨ ਏ ਨਾਲ ਭਰਪੂਰ ਹੁੰਦਾ ਆਂਵਲਾ। ਤੇ ਜਿਹਨੂੰ ਵਿਟਾਮਿਨ ਏ ਦੀ ਕਮੀ ਆ, ਉਹ ਆਂਵਲਾ ਖਾਓ। ਤੇ ਆਹ ਦੇਖੋ, ਮਿਕਸ ਹੋ ਰਹੀਆਂ ਨੇ ਨਾ ਗੋ ਗੋਲੀਆਂ, ਫਿਰ ਇੱਕ ਦੂਸਰੇ ਨਾਲ ਜੁੜਨਗੀਆਂ ਨਹੀਂ ਜਦੋਂ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖਾਂਗੇ ਡੱਬੇ ਵਿੱਚ। ਤੇ ਥੋੜ੍ਹੀ ਮਿਹਨਤ ਤਾਂ ਆਉਂਦੀ ਆ, ਪਰ ਬੈਨੀਫਿਟ ਇਹਦੇ ਬਹੁਤ ਨੇ। ਫਿਰ ਜਦੋਂ ਵੀ ਤੁਸੀਂ ਤਿੰਨ ਚਾਰ ਇਹਦੀਆਂ ਆਹ ਗੋਲੀਆਂ ਖਾ ਸਕਦੇ ਹੋ ਚੱਕ ਕੇ। ਆਹ ਦੇਖੋ, ਆਪਾਂ ਇਹਦੇ ਵਿੱਚ ਪਾ ਲਈਆਂ। ਇਹ ਅਸੀਂ ਬਣਾਉਂਦੇ ਹੁੰਦੇ ਹਾਂ, ਖਤਮ ਹੋਣ ਤੱਕ ਕਦੇ ਵੀ ਇਹ ਖਰਾਬ ਨਹੀਂ ਹੁੰਦੀਆਂ। ਜਦੋਂ ਮਰਜ਼ੀ ਸਟੋਰ ਕਰਕੇ ਰੱਖ ਲਓ ਇਹਨਾਂ ਨੂੰ, ਚਾਹੇ ਫਰਿੱਜ 'ਚ ਰੱਖ ਲਓ, ਚਾਹੇ ਫਰਿੱਜ ਤੋਂ ਬਾਹਰ ਰੱਖ ਲਓ, ਫਿਰ ਇੱਕ ਦੇ ਦੂਸਰੇ ਨਾਲ ਚਿਪਕਦੀਆਂ ਵੀ ਨਹੀਂ ਗੀਆਂ। ਤੇ ਆਪਾਂ ਹੁਣ ਇਹਦਾ ਕਿੱਲੋ ਆਂਵਲਿਆਂ ਦੀਆਂ ਬਣਾਈਆਂ ਸੀਗੀਆਂ, ਆਪਾਂ ਨੂੰ ਪੰਦਰਾਂ ਦਿਨ ਹੋ ਗਏ। ਵੀਡੀਓ ਤਾਂ ਅਸੀਂ ਅੱਜ ਬਣਾ ਰਹੇ ਹਾਂ, ਪਰ ਪੰਦਰਾਂ ਦਿਨ ਹੋ ਗਏ ਸਾਨੂੰ ਇਹ ਰੈਸਪੀ ਬਣਾਈ ਨੂੰ, ਇਹਦੀਆਂ ਗੋਲੀਆਂ ਬਣਾਈਆਂ ਨੂੰ, ਤੇ ਹਜੇ ਵੀ ਇਸ ਚੱਲ ਰਹੀਆਂ ਨੇ, ਬੱਚੇ ਖੁਸ਼ ਹੋ ਕੇ ਖਾ ਰਹੇ ਨੇਗੇ। ਵੀ ਸਾਰਿਆਂ ਨੇ ਆਪਣੇ ਲਈ ਤੇ ਆਪਣੇ ਬੱਚਿਆਂ ਲਈ ਇਹ ਜ਼ਰੂਰ ਗੋਲੀਆਂ ਬਣਾ ਕੇ ਉਹਨਾਂ ਨੂੰ ਦੇਣੀਆਂ ਨੇਗੀਆਂ, ਖੱਟੀਆਂ ਮਿੱਠੀਆਂ ਗੋਲੀਆਂ। ਸਾਰਿਆਂ ਨੇ ਵੀ ਹੋਰਾਂ ਨੂੰ ਵੀ ਬੈਨੀਫਿਟ ਹੋਵੇ, ਮੇਰੀ ਵੀਡੀਓ ਲਾਈਕ ਕਰਨੀ ਆ, ਸ਼ੇਅਰ ਕਰਨੀ ਆ, ਕਮੈਂਟ ਕਰਨੇ ਆ। ਮੇਰੀ ਵੀਡੀਓ ਲਾਈਕ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।